ਇੱਕੋ ਸਮੇਂ ਇੱਕ ਸ਼ਮਸ਼ਾਨ ਘਾਟ ਦੇ ਵਿੱਚ ਪੰਜ ਲੋਕਾਂ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ। ਹਰ ਕੋਈ ਦੁਖੀ ਨਜ਼ਰ ਆ ਰਿਹਾ ਸੀ। ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਸੀ ਤੇ ਹਰ ਇੱਕ ਵਿਅਕਤੀ ਇੱਥੇ ਰੋਂਦਾ ਹੋਇਆ ਤੁਹਾਨੂੰ ਨਜ਼ਰ ਆਇਆ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਪਿੰਡ ਮਰਾੜ ਕਲਾਂ ਦੀ, ਜਿੱਥੇ ਕਿ ਸ਼ਮਸ਼ਾਨ ਘਾਟ ਦੇ ਵਿੱਚ ਇੱਕੋ ਸਮੇਂ ਪੰਜ ਲੋਕਾਂ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਬੀਤੇ ਦਿਨੀ ਇੱਕ ਵੱਡਾ ਰੋਡ ਐਕਸੀਡੈਂਟ ਜਿਹੜਾ ਹੈ ਪੰਜ ਗਰਾਈ ਖੁਰਦ ਦੇ ਨੇੜੇ ਵਾਪਰਦਾ ਹੈ। ਇੱਕ ਤੇਜ਼ ਰਫ਼ਤਾਰ ਵਾਹਨ ਦੇ ਵੱਲੋਂ ਇੱਕ ਗੱਡੀ ਨੂੰ ਟੱਕਰ ਮਾਰੀ ਜਾਂਦੀ ਹੈ। ਇਸ ਗੱਡੀ ਦੇ ਵਿੱਚ ਲੋਕ ਸਵਾਰ ਹੁੰਦੇ ਨੇ ਜੋ ਕਿ ਇੱਕ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਆਪਣੇ ਪਿੰਡ ਵਾਪਸ ਆ ਰਹੇ ਸਨ, ਪਰ ਇਹਨਾਂ ਦੇ ਵਿੱਚ 8 ਲੋਕ ਜ਼ਖਮੀ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ 5 ਦੀ ਮੌਤ ਹੋ ਜਾਂਦੀ ਹੈ। ਤਾਂ ਸੁਖਦੇਵ ਰਾਜ ਉਮਰ 38 ਸਾਲ, ਲਵਪ੍ਰੀਤ ਸਿੰਘ ਉਮਰ 22 ਸਾਲ, ਕਰਮਜੀਤ ਕੌਰ ਉਮਰ 36 ਸਾਲ, ਇੱਕ ਹੋਰ ਔਰਤ ਹੈ ਉਸ ਦਾ ਨਾਮ ਵੀ ਕਰਮਜੀਤ ਕੌਰ ਦੱਸਿਆ ਜਾ ਰਿਹਾ ਜਿਸ ਦੀ ਉਮਰ 35 ਸਾਲ ਹੈ ਤੇ ਦੀਪਕ ਕੁਮਾਰ ਜਿਸ ਦੀ ਉਮਰ 27 ਸਾਲ ਹੈ। ਇਹਨਾਂ ਸਾਰਿਆਂ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਉੱਠਦੀ ਹੈ ਤੇ ਅੰਤਿਮ ਸੰਸਕਾਰ ਸਾਰਿਆਂ ਦਾ ਇੱਕੋ ਸਮੇਂ ਇੱਕੋ ਹੀ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਜਾਂਦਾ ਹੈ। ਇਸ ਮੌਕੇ ਤੇ ਪੂਰਾ ਪਿੰਡ ਰੋਂਦਾ ਹੋਇਆ ਨਜ਼ਰ ਆਉਂਦਾ ਹੈ ਤੇ ਇਸ ਮੌਕੇ ਤੇ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਜਿਹੜੇ ਨੇ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚਦੇ ਨੇ ਤੇ ਪਰਿਵਾਰਾਂ ਨੂੰ ਉਹਨਾਂ ਦੇ ਵੱਲੋਂ 1 ਲੱਖ ਰੁਪਏ ਦੀ ਵਿੱਤੀ ਸਹਾਇਤਾ ਵੀ ਦਿੱਤੀ ਜਾਂਦੀ ਹੈ। ਤਾਂ ਬੇਹੱਦ ਮਾੜਾ ਦਿਨ ਇਹ ਇਸ ਪਿੰਡ ਲਈ ਚੜ੍ਹਦਾ ਹੈ ਜਦੋਂ ਇਸ ਪਿੰਡ ਦੇ ਪੰਜ ਲੋਕਾਂ ਦਾ ਅੰਤਿਮ ਸੰਸਕਾਰ ਇੱਕੋ ਹੀ ਦਿਨ, ਇੱਕੋ ਹੀ ਸਮੇਂ, ਇੱਕੋ ਹੀ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਜਾਂਦਾ ਹੈ।
ਅੱਜ ਕੋਈ ਸ਼ਬਦ ਨਹੀਂ ਜਿਹੜਾ ਇਹਨਾਂ ਬਾਰੇ ਬਿਆਨ ਕੀਤਾ ਜਾਵੇ। ਇਹੋ ਜਿਹੀ ਅਕਹਿ ਤੇ ਅਸਹਿ ਜੋ ਦਰਦਨਾਕ ਘਟਨਾ ਇਸ ਵਾਪਰੀ ਹੈ। ਤੁਸੀਂ ਦੇਖੋ ਕਿ ਇੱਕ ਬੀਬੀ ਜੀ ਦੀ ਉਮਰ ਸਿਰਫ 42 ਸਾਲ ਸੀ, ਬਾਕੀ ਚਾਰੇ ਚੜ੍ਹਦੀ ਉਮਰ 'ਚ, ਕੋਈ 25 ਸਾਲ ਦਾ, ਕੋਈ 26 ਸਾਲ ਦਾ। ਜੋ ਅੱਜ ਦਰਦ ਉਹਨਾਂ ਪਰਿਵਾਰਾਂ ਨੂੰ ਮਿਲਿਆ, ਉਹ ਅੱਜ ਸ਼ਬਦਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਪਰ ਪ੍ਰਮਾਤਮਾ ਦਾ ਭਾਣਾ, ਉਹਦੇ ਅੱਗੇ ਸਿਰ ਝੁਕਾਉਣਾ ਹੀ ਪੈਂਦਾ। ਪਰ ਇਹ ਸਾਰਾ ਜੋ ਹੋਇਆ, ਇਹ ਕੁਝ ਸ਼ਬਦਾਂ 'ਚ ਅਕਹਿ ਤੇ ਸਹਿ ਹੈ।
ਸਰਕਾਰ ਲਈ ਕੀ ਅਪੀਲ ਹੈਗੀ ਹੈ, ਕਿਉਂਕਿ ਪਰਿਵਾਰ ਸਾਰੇ ਹੀ ਗਰੀਬ ਨੇ, ਲੋੜਵੰਦ?
ਕੁਝ ਸਰਕਾਰ ਨੂੰ ਇਹਨਾਂ ਪਰਿਵਾਰਾਂ ਦੀ ਪੂਰੀ ਸਾਰ ਲੈਣੀ ਚਾਹੀਦੀ, ਕਿਉਂਕਿ ਸਰਕਾਰ ਦੀਆਂ ਜੋ ਨਾਕਾਮੀਆਂ, ਉਹਨਾਂ ਕਰਕੇ ਇਹੋ ਜਿਹੇ ਹਾਦਸੇ ਵਾਪਰ ਰਹੇ ਨੇ। ਸਰਕਾਰ ਆਪਦਾ ਜੋ ਬਣਦਾ ਫਰਜ਼ ਆ, ਉਹਨੂੰ ਨਿਭਾਵੇ, ਅਸੀਂ ਤਾਂ ਇਹੀ ਕਹਿਣਾ ਚਾਹਾਂਗੇ। ਔਰ ਜਿਹੜੇ ਪਰਿਵਾਰ ਆ, ਸਾਡੇ ਆਪ ਦੇ ਪਰਿਵਾਰ ਆ, ਅਸੀਂ ਇਹਨਾਂ ਪਰਿਵਾਰਾਂ ਦੇ ਨਾਲ ਖੜ੍ਹੇ ਹਾਂ। ਜੋ ਵੀ ਪਰਿਵਾਰਾਂ ਵੱਲੋਂ ਹੁਕਮ ਹੋਊਗਾ, ਅਸੀਂ ਹਰ ਵੇਲੇ ਉਹਨਾਂ ਦੇ ਨਾਲ ਸਹਿਮਤ ਰਹਾਂਗੇ।
ਛੋਟੇ ਵੀਰ, ਇਹਦੇ 'ਚ ਹੁਣ ਕਹਿਣ ਜੋਗੀ ਆਪਣੇ ਕੋਈ ਗੱਲ ਤਾਂ ਬਚੀ ਨਹੀਂ, ਪਰ ਪ੍ਰਮਾਤਮਾ ਅੱਗੇ ਇਹੀ ਅਰਦਾਸ ਆ ਵੀ ਜਿਹੜੇ ਫੱਟੜ ਆ ਪਹਿਲਾਂ ਤਾਂ ਉਹ ਜਲਦੀ ਜਲਦੀ ਠੀਕ ਹੋ ਕੇ ਆਪਦੇ ਘਰ ਆਉਣ, ਤੇ ਜਿਨ੍ਹਾਂ ਦੇ ਜੀ ਪਰਿਵਾਰ ਸਾਰੇ ਪਿੰਡ ਦਾ ਹੀ ਘਾਟਾ ਪਿਆ, ਪਰਿਵਾਰਾਂ ਦੀ ਸਾਰੇ ਰਲ ਮਿਲ ਕੇ ਮਦਦ ਕਰੀਏ ਤੇ ਕੋਸ਼ਿਸ਼ ਕਰੀਏ ਪ੍ਰਮਾਤਮਾ ਅੱਗੇ ਅਰਦਾਸ ਕਰਕੇ ਕਿ ਉਹ ਦੁੱਖ ਚੋਂ ਬਾਹਰ ਆਉਣ।
ਕੁਛ ਸਰਕਾਰ ਤੋਂ ਵੀ ਮਦਦ ਦੀ, ਕਿਉਂਕਿ ਕਈ ਤਾਂ ਪਰਿਵਾਰ ਹੀ ਖਤਮ ਹੋ ਗਏ ਮਤਲਬ ਕਿ ਜੋ ਹੈ ਨਾ।
ਵੇਖੋ, ਇਹ ਸਰਕਾਰ ਨੂੰ ਖੁਦ ਸੋਚਣਾ ਚਾਹੀਦਾ, ਮੰਗਣ ਨਾਲ ਨਹੀਂ ਹੁੰਦਾ। ਐਡਾ ਵੱਡਾ ਹਾਦਸਾ ਪੰਜਾਬ 'ਚ ਹਰ ਚੈਨਲ ਨੇ, ਹਰ ਅਖਬਾਰ ਨੇ ਇਹਨੂੰ ਕਵਰ ਕੀਤਾ ਵੀ ਇਹ ਸਰਕਾਰ ਸੋਚੇ ਉਹ ਕੀ ਕਰ ਸਕਦੀ।
ਬਿਲਕੁਲ ਜੀ, ਬਹੁਤ ਕਹਿਰ ਦੀ ਮੌਤ ਆ, ਬਹੁਤ ਹੀ ਦੁੱਖ ਆ ਸਾਰੇ ਨਗਰ ਨੂੰ। ਜਿੱਥੇ ਦੁੱਖ ਆ ਉੱਥੇ ਪਰਿਵਾਰਾਂ ਦੇ ਵਿੱਚ ਤਾਂ ਨੈਚੁਰਲੀ ਜਿਹਨਾਂ ਪਰਿਵਾਰਾਂ ਦੇ ਜੀਅ ਗਏ ਆ, ਨੌਜਵਾਨ ਗਏ ਆ ਸਰ, ਬਹੁਤ ਵੱਡਾ ਦੁੱਖ ਆ, ਘਾਟਾ। ਪਰਮਾਤਮਾ ਅੱਗੇ ਇਹ ਅਰਦਾਸ ਆ ਵੀ ਜੇ ਕੋਈ ਪਰਿਵਾਰਾਂ ਤੋਂ ਜਾਂ ਨਗਰ ਤੋਂ ਵੀ ਅਣਜਾਣੇ ਅਣਜਾਣੇ 'ਚ ਗਲਤੀ ਹੋਈ ਆ, ਅੱਗੇ ਤੋਂ ਪਰਮਾਤਮਾ ਨਗਰ ਤੇ ਉਹਨਾਂ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ।
ਕੋਈ ਪਰਿਵਾਰਾਂ ਨੂੰ ਸੈਟਲ, ਕਿਉਂਕਿ ਘਾਟੇ ਬਹੁਤ ਤਕੜੇ ਨੇ, ਕਿਸੇ ਦਾ ਵੱਡਾ ਜੀ ਗਿਆ ਚਲਾ, ਪਰਿਵਾਰ ਖਤਮ ਆ ਪੂਰੀ ਤਰ੍ਹਾਂ।
ਬਿਲਕੁਲ ਜੀ, ਅਸੀਂ ਸਾਰਾ ਨਗਰ ਉਹਨਾਂ ਦੇ ਪਰਿਵਾਰ ਦੇ ਨਾਲ ਆ, ਪਰਿਵਾਰਾਂ ਦੇ। ਅਸੀਂ ਆਪਣੇ ਤੌਰ ਤੇ ਵੀ ਵੱਧ ਤੋਂ ਵੱਧ ਉਹਨਾਂ ਦੀ ਵਿੱਤੀ ਸਹਾਇਤਾ ਵੀ, ਹੋਰ ਵੀ ਕੋਈ ਮਦਦ ਕਰਾਂਗੇ। ਸਰਕਾਰ ਕੋਲੇ ਵੀ ਜਾਵਾਂਗੇ, ਡੀਸੀ ਸਾਹਿਬ ਨਾਲ ਗੱਲ ਕਰਾਂਗੇ। ਤੁਸੀਂ ਵੀ ਮੀਡੀਆ ਰਾਹੀਂ ਵੀ ਇਹ ਆਵਾਜ਼ ਉਹਨਾਂ ਤੱਕ ਪਹੁੰਚਾਓ, ਅਫਸਰਾਂ ਤੱਕ, ਤਾਂ ਕਿ ਪਰਿਵਾਰਾਂ ਨੂੰ ਕੋਈ ਵਿੱਤੀ ਸਹਾਇਤਾ। ਹੁਣ ਉਹ ਜਿਹੜੇ ਪਰਿਵਾਰ ਦੇ ਜੀਅ ਜਾਂਦੇ ਰਹੇ ਉਹ ਤਾਂ ਵਾਪਸ ਨਹੀਂ ਆਉਂਦੇ ਗੇ। ਭਾਵੇਂ ਥੋੜ੍ਹੀ ਮੋਟੀ, ਬਹੁਤ ਗਰੀਬ ਪਰਿਵਾਰ ਆ ਸਾਰੇ, ਉਹਨਾਂ ਦੀ ਜਿਹਦੀ ਵਿੱਤੀ ਸਹਾਇਤਾ ਹੈ ਥੋੜ੍ਹੀ ਜਿਹੀ, ਜਿਵੇਂ ਜ਼ਖਮ ਤੇ ਮਲ੍ਹਮ ਵਾਲੀ ਗੱਲ ਆ, ਉਹ ਜ਼ਰੂਰ ਅਸੀਂ ਬੇਨਤੀ ਕਰਾਂਗੇ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਉਹ ਜ਼ਰੂਰ ਇਹਨਾਂ ਪਰਿਵਾਰਾਂ ਦਾ ਮਾੜਾ ਜਿੰਨੀ ਵੱਧ ਤੋਂ ਵੱਧ ਸਹਾਇਤਾ ਹੁੰਦੀ ਆ ਹੋ ਸਕੇ। ਬਾਕੀ ਨਗਰ ਵੱਲੋਂ ਵੀ ਅਸੀਂ ਆਪਣੇ ਤੌਰ ਤੇ, ਬਾਈ ਜੀ ਅਜੇਪਾਲ ਜੀ ਆ, ਪਹਿਲਾਂ ਵੀ ਕਰ ਰਹੇ ਸੀ, ਵੱਧ ਤੋਂ ਵੱਧ ਜਿੰਨੀ ਹੋ ਸਕੇ ਵੱਧ ਤੋਂ ਵੱਧ ਉਹਨਾਂ ਦੀ ਵਿੱਤੀ ਸਹਾਇਤਾ ਕਰਾਂਗੇ।
ਬਹੁਤ ਵੱਡਾ ਹਾਦਸਾ ਹੋਇਆ ਜੀ, ਜਿਹਦੇ 'ਚ ਪੰਜ ਪਰਿਵਾਰਾਂ ਦੇ ਇੱਕ ਇੱਕ ਜੀਅ ਦੀ ਪੰਜਾਂ ਇਨਸਾਨੀ ਜ਼ਿੰਦਗੀਆਂ, ਪੰਜ ਇਨਸਾਨੀ ਜ਼ਿੰਦਗੀਆਂ ਖਤਮ ਹੋ ਗਈਆਂ। ਇੱਦਾਂ ਵੱਡਾ ਕਿਸੇ ਇੱਕ ਪਿੰਡ ਦੇ ਵਿੱਚ ਹਾਦਸਾ ਵਾਪਰ ਜਾਣਾ ਪਿੰਡ ਲਈ ਬਹੁਤ ਵੱਡਾ ਸਦਮਾ ਹੁੰਦਾ ਹੈ, ਇਲਾਕੇ ਲਈ ਬਹੁਤ ਵੱਡਾ ਸਦਮਾ ਹੁੰਦਾ ਹੈ। ਮੈਂ ਕੱਲ੍ਹ ਦਿੱਲੀ ਸੀਗਾ ਜਦੋਂ ਮੈਨੂੰ ਪਤਾ ਲੱਗਿਆ ਤੇ ਮੈਂ ਉਦੋਂ ਚੱਲਿਆ। ਪਿੰਡ ਵਾਸੀਆਂ ਨੇ ਸਾਰਿਆਂ ਨੇ ਬੜਾ ਸਹਿਯੋਗ ਦਿੱਤਾ। ਸਾਰੇ ਪਿੰਡ ਵਾਸੀ ਹਸਪਤਾਲ ਤੱਕ ਗਏ ਆ। ਸਾਰੇ ਪਿੰਡ ਦੇ ਨਗਰ ਨੇ ਏਕਾ ਵਿਖਾਇਆ ਇਸ ਕੰਮ ਦੇ ਵਿੱਚ। ਦੁੱਖ ਤਾਂ ਪ੍ਰਮਾਤਮਾ ਕੰਨੀਓਂ ਜਿਹੜਾ ਆਇਆ, ਉਹਨੂੰ ਇਕੱਠੇ ਹੋ ਕੇ ਨਿਬੜ ਸਕਦੇ ਆ। ਜਿੰਨੇ ਪਰਿਵਾਰਾਂ ਦੇ ਜੀਅ ਚਲੇ ਗਏ ਆ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਹਨਾਂ ਤੇ ਅਗਾਂਹ ਤੋਂ ਮਿਹਰ ਭਰਿਆ ਹੱਥ ਰੱਖੇ। ਜਿਹੜੇ ਹਸਪਤਾਲ ਦੇ ਵਿੱਚ ਉਹਨਾਂ ਦਾ ਜੇਰੇ ਇਲਾਜ ਆ, ਉਹ ਠੀਕ ਹੋ ਕੇ ਜਲਦੀ ਤੋਂ ਜਲਦੀ ਘਰਾਂ ਨੂੰ ਪਰਤਣ। ਸਰਕਾਰ ਕੰਨੀਓਂ ਵੀ ਉਹਨਾਂ ਨੂੰ ਮਦਦ ਕਰਾਂਗੇ। ਪਿੰਡ ਦੀ ਜਿਹੜਾ ਸਹਿਯੋਗ ਨਾਲ ਸਾਰਾ ਕਮੇਟੀ ਭੋਗ ਦਾ ਇੰਤਜ਼ਾਮ ਵੀ ਕਰ ਰਹੀ ਹੈ, ਜਾ ਰਹੀ ਹੈ। ਮੈਂ ਵੀ ਆਪਦੇ ਕੰਨੀਓਂ ਪੈਸੇ ਦੇ ਕੇ ਉਹਦੇ ਵਿੱਚ ਸ਼ਰੀਕ ਹੋਊਂਗਾ। ਸਾਰੇ ਰਲ ਮਿਲ ਕੇ ਅਸੀਂ ਇਹਦੀ ਮਦਦ ਕਰਾਂਗੇ।